ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ਣ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਿਵਾਰ ਸਾਰਾ ਚੜ੍ਹਦੀ ਕਲਾ ਵਿੱਚ ਹੈ। ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਹੋਏ ਹਾਂ। ਇਸੇ ਤਰ੍ਹਾਂ ਗੁਰੂ ਮਹਾਰਾਜ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਸੇਵਾ ਲੈਂਦੇ ਰਹਿਣ। ਤਾਂ ਵਾਹਿਗੁਰੂ ਜੀ, ਥੰਬਨੇਲ ਤੋਂ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਬਾਰੇ ਲੈ ਕੇ ਆਏ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਵਾਹਿਗੁਰੂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਅੱਜ ਦੀ ਵੀਡੀਓ ਆਪਾਂ। ਤਾਂ ਅੱਜ ਦਾ ਟੌਪਿਕ ਸੀਗਾ ਕਿ ਕਈ ਸੰਗਤਾਂ ਦੇ ਜਿਸ ਤਰ੍ਹਾਂ ਸਵਾਲ ਆਉਂਦੇ ਹੈ ਕਿ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਬੁਰੇ ਬੁਰੇ ਖਿਆਲ ਆਉਂਦੇ ਹੈ, ਜਿਵੇਂ ਕਹਿ ਲਓ ਕਿ ਗੰਦੀਆਂ ਮੰਦੀਆਂ, ਜਿਸ ਤਰ੍ਹਾਂ ਦੀਆਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ ਗੀਆਂ, ਉਸ ਤਰ੍ਹਾਂ ਦੀਆਂ ਗੱਲਾਂ ਮਨ ਦੇ ਵਿੱਚ ਆਉਂਦੀਆਂ ਨੇ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਦੇ ਬੁਰੇ ਖਿਆਲ ਜਾਂ ਗੰਦੀਆਂ ਮਾੜੀਆਂ ਗੱਲਾਂ ਕਿਉਂ ਦਿਮਾਗ ਦੇ ਵਿੱਚ ਆਉਂਦੀਆਂ, ਉਸ ਬਾਰੇ ਆਪਾਂ ਅੱਜ ਵਿਚਾਰ ਕਰਾਂਗੇ। ਤਾਂ ਵਾਹਿਗੁਰੂ ਜੀ, ਜਿਸ ਤਰ੍ਹਾਂ ਕਹਿੰਦੇ ਕਿ ਕੋਈ ਮੈਲਾ ਕੱਪੜਾ ਹੁੰਦਾ ਤੇ ਜਦੋਂ ਆਪਾਂ ਉਹਦੇ ਮੈਲੇ ਕੱਪੜੇ 'ਤੇ ਸਾਬਣ ਲਾਉਂਦੇ ਹਾਂ ਜਾਂ ਉਹਨੂੰ ਸਰਫ ਦੇ ਵਿੱਚ ਡੁਬੋਂਦੇ ਕੇ ਉਹਨੂੰ ਮਲਦੇ ਹਾਂ, ਤੇ ਜਿਵੇਂ ਜਿਵੇਂ ਆਪਾਂ ਵਾਹਿਗੁਰੂ ਜੀ ਉਹਨੂੰ ਮਲਦੇ ਹਾਂ, ਉਵੇਂ ਉਵੇਂ ਉਹਦੀ ਮੈਲ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਜਿਵੇਂ ਉਹਦੇ 'ਤੇ ਵਾਹਿਗੁਰੂ ਜੀ ਆਪਾਂ ਸਾਬਣ ਲਾਉਣੀ ਸ਼ੁਰੂ ਕਰਾਂਗੇ, ਸਾਬਣ ਲਾਵਾਂਗੇ, ਤਾਂ ਉਵੇਂ ਉਵੇਂ ਉਹਦੀ ਮੈਲ ਹੋਰ ਨਿਕਲਦੀ ਹੈ। ਤਾਂ ਵਾਹਿਗੁਰੂ ਜੀ, ਜਿਵੇਂ ਹੀ ਉਹਨੂੰ ਫਿਰ ਆਪਾਂ ਪਾਣੀ ਨਾਲ ਧੋਂਦੇ ਹਾਂ, ਠੀਕ ਹੈ, ਤੇ ਉਹਦੀ ਮੈਲ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਸੇਮ ਉਸੇ ਤਰ੍ਹਾਂ ਵਾਹਿਗੁਰੂ ਜੀ, ਜਦੋਂ ਆਪਾਂ ਗੁਰੂ ਮਹਾਰਾਜ ਨਾਲ ਜੁੜ ਜਾਂਦੇ ਹਾਂ, ਜਦੋਂ ਆਪਾਂ ਗੁਰੂ ਮਹਾਰਾਜ ਦੀ ਬਾਣੀ ਵਿਚਾਰਦੇ ਹਾਂ, ਬਾਣੀ ਪੜ੍ਹਦੇ ਹਾਂ ਆਪਾਂ ਵਾਹਿਗੁਰੂ ਜੀ, ਸੇਮ ਉਸੇ ਤਰ੍ਹਾਂ ਸਟਾਰਟਿੰਗ ਦੇ ਵਿੱਚ, ਸ਼ੁਰੂਆਤੀ ਦੀ ਗੱਲ ਕਰ ਰਹੀ ਹਾਂ ਮੈਂ, ਕਿਉਂਕਿ ਜਿਹੜੇ ਭੈਣ ਭਰਾ ਸ਼ੁਰੂਆਤ ਦੇ ਵਿੱਚ ਗੁਰਬਾਣੀ ਨਾਲ ਜੁੜਦੇ ਹੈ, ਬੁਰੇ ਖਿਆਲ ਜ਼ਿਆਦਾਤਰ ਉਹਨਾਂ ਨੂੰ ਹੀ ਆਉਂਦੇ ਹੈ। ਜਿਹੜੇ ਗੁਰਬਾਣੀ ਨਾਲ ਜੁੜ ਚੁੱਕੇ ਹੁੰਦੇ ਆ ਕਾਫੀ ਟਾਈਮ ਤੋਂ, ਤਾਂ ਵਾਹਿਗੁਰੂ ਜੀ ਉਹਨਾਂ 'ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹਨਾਂ ਦਾ ਮਨ ਧਿਆਨ ਲੱਗ ਜਾਂਦਾ ਗੁਰਬਾਣੀ ਦੇ ਵਿੱਚ, ਤੇ ਵਾਹਿਗੁਰੂ ਜੀ ਉਹਨਾਂ ਨੂੰ ਆਨੰਦ ਰਸ ਆਉਣਾ ਸ਼ੁਰੂ ਹੋ ਜਾਂਦਾ। ਤਾਂ ਸ਼ੁਰੂਆਤੀ ਦੇ ਵਿੱਚ ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਆਪਾਂ ਨੂੰ ਬੁਰੇ ਬੁਰੇ ਖਿਆਲ ਆਉਂਦੇ ਆ, ਗੰਦੀਆਂ ਮੰਦੀਆਂ ਇਹੋ ਜਿਹੀਆਂ ਗੱਲਾਂ ਦਿਮਾਗ ਦੇ ਵਿੱਚ ਆਉਂਦੀਆਂ ਨੇ ਕਿ ਜੋ ਕਦੇ ਆਪਾਂ ਸੁਪਨੇ ਦੇ ਵਿੱਚ ਵੀ ਨਹੀਂ ਸੋਚੀਆਂ ਹੁੰਦੀਆਂ। ਉਹ ਕਿਉਂ ਆਉਂਦੀਆਂ? ਕਿਉਂਕਿ ਜਿਹੜੀ ਗੁਰਬਾਣੀ ਹੈ, ਗੁਰਬਾਣੀ ਫਿਰ ਆਪਣਾ ਅੰਦਰੋਂ ਮਨ ਨੂੰ ਧੋਂਦੀ ਹੈ।
ਤਨ ਨੂੰ ਨਹੀਂ, ਤਨ ਨੂੰ ਆਪਾਂ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਫੇਰ ਹੀ ਬਾਣੀ ਪੜ੍ਹਦੇ ਹਾਂ ਤੇ ਉਹ ਆਪਣੇ ਮਨ ਨੂੰ ਧੋਂਦੀ ਹੈ। ਗੁਰਬਾਣੀ ਦਾ ਕੰਮ ਹੀ ਇਹ ਹੈ ਕਿ ਆਪਣੇ ਮਨ ਨੂੰ ਸੁਧਾਰਨਾ। ਜਦੋਂ ਵਾਹਿਗੁਰੂ ਜੀ ਆਪਣਾ ਮਨ ਸੁਧਰ ਗਿਆ, ਗੁਰਬਾਣੀ ਨਾਲ ਜੁੜ ਗਿਆ, ਫਿਰ ਆਪਣਾ ਤਨ ਕਿਸੇ ਪਾਸੇ ਨਹੀਂ ਜਾ ਸਕਦਾ ਗਾ। ਤਨ ਉਹੀ ਕੁਛ ਹੀ ਕਰਦਾ ਜੋ ਆਪਣਾ ਮਨ ਕਹਿੰਦਾ ਗਾ। ਤਾਂ ਵਾਹਿਗੁਰੂ ਜੀ, ਗੁਰਬਾਣੀ ਜਦੋਂ ਪੜ੍ਹਦੇ ਹਾਂ, ਇਸੇ ਕਰਕੇ ਆਪਾਂ ਨੂੰ ਬੁਰੇ ਬੁਰੇ ਖਿਆਲ ਆਉਂਦੇ ਹੈ, ਕਿਉਂਕਿ ਮਨ ਨੂੰ ਗੁਰਬਾਣੀ ਧੋਂਦੀ ਹੈ, ਫਿਰ ਆਪਣੇ ਬੁਰੇ ਖਿਆਲ ਕੱਢਦੀ ਹੈ। ਤੇ ਇਹ ਵਾਹਿਗੁਰੂ ਜੀ ਸਿਲਸਿਲਾ ਥੋੜ੍ਹਾ ਟਾਈਮ ਹੀ ਚੱਲਦਾ। ਤੇ ਪਰ ਜਿਹੜੇ ਸ਼ੁਰੂਆਤੀ ਦੇ ਵਿੱਚ ਭੈਣ ਭਰਾ ਗੁਰਬਾਣੀ ਵਿੱਚ ਜੁੜਦੇ ਹੈ, ਪਾਠ ਪੂਜਾ ਕਰਨ ਲੱਗਦੇ ਹੈ, ਪਾਠ ਕਰਦੇ ਹੈ, ਤਾਂ ਜਦੋਂ ਉਹਨਾਂ ਨੂੰ ਬੁਰੇ ਬੁਰੇ ਖਿਆਲ ਆਉਂਦੇ ਆ ਤਾਂ ਉਹ ਡਰ ਜਾਂਦੇ ਹੈ, ਉਹਨਾਂ ਦਾ ਮਨ ਨਹੀਂ ਲੱਗਦਾ। ਡਰ ਕੇ ਉਹ ਇਹ ਵੀ ਮਹਿਸੂਸ ਕਰਦੇ ਹੈ ਕਿ ਜੇਕਰ ਅਸੀਂ ਇਸ ਤਰ੍ਹਾਂ ਬੁਰੇ ਖਿਆਲਾਂ ਨਾਲ ਪਾਠ ਪੜ੍ਹਦੇ ਹਾਂ ਤਾਂ ਸਾਨੂੰ ਪਾਪ ਲੱਗਦਾ। ਵਾਹਿਗੁਰੂ ਜੀ, ਇਸ ਤਰ੍ਹਾਂ ਦਾ ਵਹਿਮ ਭਰਮ ਨਾ ਕਰਿਓ। ਮੈਂ ਅੱਗੇ ਵੀ ਕਈ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਜੇਕਰ ਪਰਮਾਤਮਾ ਨੂੰ ਪਾਉਣਾ ਨਾ, ਪਰਮਾਤਮਾ ਨੂੰ ਭੋਲੇਪਨ ਦੇ ਵਿੱਚ ਪਾਇਆ ਜਾ ਸਕਦਾ, ਨਾ ਤਰਕ ਵਰਕ ਦੇ ਵਿੱਚ ਕਿਸੇ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਨੂੰ ਭੋਲਾ ਇਨਸਾਨ ਬਹੁਤ ਜਲਦੀ ਪਾ ਲੈਂਦਾ, ਜਿਹੜਾ ਬਹੁਤ ਅਣਜਾਣ ਹੁੰਦਾ ਸਮਾਜ ਦੀਆਂ ਦੁਨਿਆਵੀ ਗੱਲਾਂ ਤੋਂ, ਆਪਾਂ ਨੂੰ ਬੜਾ ਸਾਊ, ਬੜਾ ਸਿੱਧਰਾ ਜਿਹਾ ਜਿਹਨੂੰ ਕਹਿ ਲਓ ਵੀ ਉਹ ਲੱਗਦਾ, ਪਰ ਉਹ ਪਰਮਾਤਮਾ ਨੂੰ ਪਾ ਲੈਂਦਾ ਗਾ, ਕਿਉਂਕਿ ਉਹ ਤਰਕ ਨਹੀਂ ਕਰਦਾ ਗਾ। ਇਸੇ ਕਰਕੇ ਵਾਹਿਗੁਰੂ ਜੀ, ਜੇਕਰ ਗੁਰਬਾਣੀ ਨਾਲ ਜੁੜਨਾ ਤਾਂ ਬਹੁਤ ਜ਼ਿਆਦਾ ਵਹਿਮ ਭਰਮ ਕਰਨ ਦੀ ਲੋੜ ਨਹੀਂ ਹੁੰਦੀ। ਬਸ ਥੋੜ੍ਹਾ ਥੋੜ੍ਹਾ ਆਪਣੇ ਮਨ ਨੂੰ ਸੁਧਾਰੋ, ਤਨ ਨੂੰ ਸੁਧਾਰੋ, ਠੀਕ ਹੈ, ਥੋੜ੍ਹੀਆਂ ਆਦਤਾਂ ਸੁਧਾਰੋ। ਜੇ ਆਪਣਾ ਮਨ ਵਾਹਿਗੁਰੂ ਜੀ ਸੁਧਰ ਗਿਆ, ਆਦਤਾਂ, ਤਨ ਸਭ ਕੁਛ ਆਪਣਾ ਸੁਧਰ ਜਾਣਾ। ਤਾਂ ਗੁਰਬਾਣੀ ਆਪਣੇ ਮਨ ਨੂੰ ਧੋ ਕੇ ਹੌਲੀ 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 ਮੈਲ ਕੱਢਦੀ ਹੈ। ਤਾਂ ਜਦੋਂ ਤੁਸੀਂ ਇਸੇ ਤਰ੍ਹਾਂ ਬਾਣੀ ਨਾਲ ਜੁੜੇ ਰਹੋਗੇ ਤਾਂ ਹੌਲੀ ਹੌਲੀ ਤੁਹਾਡਾ ਧਿਆਨ ਗੁਰਬਾਣੀ ਨਾਲ ਲੱਗਣਾ ਸ਼ੁਰੂ ਹੋ ਜਾਂਦਾ। ਅੱਛਾ, ਕਈ ਸੰਗਤਾਂ ਦਾ ਸਵਾਲ ਸੇਮ ਇਸੇ ਤਰ੍ਹਾਂ ਹੁੰਦਾ ਕਿ ਸਾਡਾ ਧਿਆਨ ਨਹੀਂ ਗੁਰਬਾਣੀ ਨਾਲ ਲੱਗਦਾ। ਤਾਂ ਵਾਹਿਗੁਰੂ ਜੀ, ਤੁਸੀਂ ਇਹ ਵੀ ਕੋਈ ਵਹਿਮ ਭਰਮ ਨਹੀਂ ਕਰਨਾ, ਜ਼ਰੂਰ ਪਰਮਾਤਮਾ ਕਿਰਪਾ ਕਰਨਗੇ, ਜ਼ਰੂਰ ਤੁਹਾਡਾ ਧਿਆਨ ਲੱਗੂਗਾ। ਜੇਕਰ ਪਰਮਾਤਮਾ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ ਨਾ ਵਾਹਿਗੁਰੂ ਜੀ, ਫੇਰ ਹੀ ਤੁਸੀਂ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਸ਼੍ਰੀ ਗੁਟਕਾ ਸਾਹਿਬ ਹੱਥ ਦੇ ਵਿੱਚ, ਪੋਥੀ ਸਾਹਿਬ ਹੱਥ ਦੇ ਵਿੱਚ ਲੈ ਕੇ ਫੇਰ ਹੀ ਤੁਸੀਂ ਪਾਠ ਕਰਨ ਬੈਠਦੇ ਹੋ। ਜੇਕਰ ਪਰਮਾਤਮਾ ਦੀ ਨਹੀਂ ਕਿਰਪਾ ਨਾ, ਤਾਂ ਫਿਰ ਆਪਣਾ ਇਸ ਪਾਸੇ ਧਿਆਨ ਨਹੀਂ ਜਾਂਦਾ ਗਾ। ਤੇ ਜੇਕਰ ਆਪਾਂ ਗੁਟਕਾ ਸਾਹਿਬ ਲੈ ਕੇ ਤੇ ਆਪਾਂ ਬੈਠਦੇ ਹਾਂ ਗੁਰਬਾਣੀ ਦੇ ਪੜ੍ਹਨ ਦੇ ਲਈ, ਤਾਂ ਸਮਝ ਲਓ ਪਰਮਾਤਮਾ ਦੀ ਆਪਣੇ ਤੇ ਕਿਰਪਾ ਹੋ ਗਈ ਹੈ ਤੇ ਹੌਲੀ ਹੌਲੀ ਹੋਰ ਕਿਰਪਾ ਹੋ ਜਾਣੀ ਹੈ। ਤਾਂ ਜਿਹੜੇ ਭੈਣ ਭਰਾਵਾਂ ਦਾ ਮਨ ਵੀ ਨਹੀਂ ਲੱਗਦਾ ਗਾ, ਬਿਲਕੁਲ ਧਿਆਨ ਨਹੀਂ ਲੱਗਦਾ, ਮਤਲਬ ਉਹ ਪਾਠ ਕਰ ਰਹੇ ਆ, ਧਿਆਨ ਮਨ ਹੋਰ ਪਾਸੇ, ਦਿਮਾਗ ਕੁਛ ਹੋਰ ਸੋਚੀ ਜਾਂਦਾ, ਕੋਈ ਗੱਲ ਨਹੀਂ ਵਾਹਿਗੁਰੂ ਜੀ, ਸੋਚੀ ਜਾਣ ਦਿਓ, ਠੀਕ ਹੈ, ਕਿਉਂਕਿ ਮਨ ਦਾ ਮਨ ਦਾ ਇਹ ਕੰਮ ਹੈ ਕਿ ਉਹਨੇ ਵਾਰ-ਵਾਰ ਫੁਰਨੇ ਕਰੀ ਜਾਣੇ, ਉਹਨੇ ਗੱਲਾਂ ਹੀ ਸੋਚੀ ਜਾਣੀਆਂ, ਸੋਚੀ ਹੀ ਜਾਣੀਆਂ ਉਹਨੇ, ਉਹਦਾ ਉਹ ਕੰਮ ਹੈ। ਪਰ ਤੁਸੀਂ ਆਪਣਾ ਕੰਮ ਇਹ ਬਣਾ ਲਓ ਕਿ ਤੁਸੀਂ ਗੁਰਬਾਣੀ ਪੜ੍ਹਨੀ ਹੈ ਅਤੇ ਜਿਉਂ ਹੀ ਤੁਸੀਂ ਐਵੇਂ ਗੁਰਬਾਣੀ ਦੇ ਨਾਲ ਜੁੜੇ ਰਹੋਗੇ ਤਾਂ ਵਾਹਿਗੁਰੂ ਜੀ ਹੌਲੀ ਹੌਲੀ ਕਿਰਪਾ ਹੋਊਗੀ ਅਤੇ ਤੁਹਾਨੂੰ ਗੁਰਬਾਣੀ ਦੇ ਵਿੱਚ ਆਨੰਦ ਆਉਣਾ ਸ਼ੁਰੂ ਹੋ ਜਾਊਗਾ, ਤੁਹਾਡਾ ਧਿਆਨ ਵੀ ਲੱਗੂਗਾ। ਹੁਣ ਧਿਆਨ ਨਹੀਂ ਲੱਗਦਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਗਾ। ਬਾਕੀ ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਵੀ ਮਹਾਂਪੁਰਖ ਕਹਿੰਦੇ ਨੇ ਕਿ ਜੇਕਰ ਤੁਹਾਡਾ ਗੁਰਬਾਣੀ ਦੇ ਵਿੱਚ ਧਿਆਨ ਨਹੀਂ ਲੱਗ ਰਿਹਾ, ਤੁਸੀਂ ਪਾਠ ਪੂਜਾ ਕਰ ਰਹੇ ਹੋ, ਤੇ ਇਹਦਾ ਮਤਲਬ ਇਹ ਨਹੀਂ ਗਾ ਕਿ ਜਿਹੜੀ ਤੁਸੀਂ ਪਾਠ ਪੂਜਾ ਕਰ ਰਹੇ ਹੋ ਉਹਦਾ ਤੁਹਾਨੂੰ ਫਲ ਨਹੀਂ ਮਿਲਣਾ। ਫਲ ਮਿਲਦਾ ਵਾਹਿਗੁਰੂ ਜੀ। ਜੇਕਰ ਤੁਸੀਂ ਕੇਸੀ ਸੌਰੀ ਇਸ਼ਨਾਨ ਕਰਕੇ, ਸੁੱਚੇ ਵਸਤਰ ਪਾ ਕੇ, ਗੁਟਕਾ ਸਾਹਿਬ ਹੱਥ ਦੇ ਵਿੱਚ ਲੈ ਕੇ, ਚੌਂਕੜਾ ਲਾ ਕੇ, ਜੇਕਰ ਤੁਸੀਂ ਪਰਮਾਤਮਾ ਦਾ ਧਿਆਨ ਧਰ ਕੇ ਗੁਰਬਾਣੀ ਪੜ੍ਹਨ ਲਈ ਬੈਠੇ ਹੋ ਨਾ, ਤਾਂ ਇਸ ਸੇਵਾ ਦਾ ਵੀ ਫਲ ਮਿਲਦਾ, ਮਿਲਦਾ, ਜ਼ਰੂਰ ਮਿਲਦਾ ਹੈਗਾ। ਅਤੇ ਜੇਕਰ ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜੇਕਰ ਮਨ ਮੰਨ ਲਓ ਅਲੱਗ-ਅਲੱਗ ਫੁਰਨੇ ਕਰ ਰਿਹਾ, ਠੀਕ ਹੈ, ਤਾਂ ਤੁਸੀਂ ਆਪਣੇ ਆਪ ਦੇ ਨਾਲ ਇੱਕ ਪ੍ਰੋਮਿਸ ਕਰ ਸਕਦੇ ਹੋ ਅਤੇ ਆਪਣੇ ਆਪ ਦੇ ਵਿੱਚ ਇੱਕ ਠਾਣ ਲੈਣਾ ਵੀ ਜਿਵੇਂ ਗੱਲ ਠਾਣ ਲੈਣੀ ਹੁੰਦੀ ਹੈ ਵੀ ਮੈਂ ਆਹ ਗੱਲ ਕਰਨੀ ਕਰਨੀ, ਉਵੇਂ ਆਪਣੇ ਆਪ ਦੇ ਨਾਲ ਤੁਸੀਂ ਗੱਲ ਕਰਨੀ ਕਿ ਮੈਂ ਨਾ ਇੱਕ ਦਿਨ ਮਨ ਨੂੰ ਸਿੱਧੇ ਕਰਕੇ ਛੱਡਣਾ, ਮਨ ਨੂੰ ਸਿੱਧੇ ਪਰਮਾਤਮਾ ਨਾਲ ਜੋੜ ਕੇ ਛੱਡਣਾ ਇੱਕ ਦਿਨ, ਅਤੇ ਜ਼ਰੂਰ ਤੁਸੀਂ ਜੋੜ ਲਓਗੇ ਮਨ ਨੂੰ। ਜਿਸ ਤਰ੍ਹਾਂ ਜਿਹੜੇ ਆਪਾਂ ਦੇਖਦੇ ਹਾਂ ਨਾ ਵੀ ਕਈ ਗੁਰਸਿੱਖ ਗੁਰਬਾਣੀ ਨਾਲ ਬਹੁਤ ਵਧੀਆ ਜੁੜੇ ਰਹਿੰਦੇ ਆ, ਤਾਂ ਵਾਹਿਗੁਰੂ ਜੀ ਉਹਨਾਂ ਨੂੰ ਵੀ ਗੁਰਬਾਣੀ ਨਾਲ ਜੋੜਨ ਲਈ ਨਾ ਮਨ ਨੂੰ ਲਾਹਨਤਾਂ ਪਾਉਣੀਆਂ ਪੈਂਦੀਆਂ ਨੇ, ਵਾਰ-ਵਾਰ ਲਾਹਨਤਾਂ ਪਾਉਣੀਆਂ ਪੈਂਦੀਆਂ, ਉਹਨੂੰ ਖਿੱਚ ਖਿੱਚ ਲਿਆਉਣਾ ਪੈਂਦਾ। ਮੈਂ ਇਹ ਗੱਲ ਵਾਹਿਗੁਰੂ ਜੀ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੀ ਹਾਂ ਕਿਉਂਕਿ ਮੇਰੇ ਨਾਲ ਖੁਦ ਹੁੰਦੀਆਂ ਇਹ ਗੱਲਾਂ। ਜਦੋਂ ਮੈਂ ਵਾਹਿਗੁਰੂ ਜੀ ਆਪਣੀ ਡਿਊਟੀ ਕਰਦੀ ਹਾਂ, ਇਕੱਲੀ ਡਿਊਟੀ ਕਰਕੇ ਘਰਾਂ ਨੂੰ ਆ ਜਾਣਾ, ਘਰੇ ਆ ਕੇ ਮੈਂ ਗੁਰਬਾਣੀ ਸੁਣਨੀ ਹੈ, ਨਾਲ ਨਾਲ ਕੰਮ ਕਰਨਾ ਗਾ, ਤਾਂ ਮੇਰਾ ਮਨ ਨਾ ਭੜਕਦਾ ਨਹੀਂ, ਬਿਲਕੁਲ ਨਹੀਂ ਭੜਕਦਾ ਗਾ। ਮੇਰਾ ਡੇਲੀ ਦਾ ਰੂਟੀਨ ਉਸੇ ਤਰ੍ਹਾਂ ਬੜਾ ਸੋਹਣਾ ਬਣਿਆ ਰਹਿੰਦਾ ਵੀ ਨਿਤਨੇਮ ਕਰਨਾ, ਗੁਰਬਾਣੀ ਸੁਣਨੀ, ਮਾੜੇ ਵਿਚਾਰ ਨਹੀਂ ਆਉਂਦੇ ਗੇ। ਅਤੇ ਜਦੋਂ ਵਾਹਿਗੁਰੂ ਜੀ ਮੈਨੂੰ ਕੁਛ ਦਿਨਾਂ ਲਈ, ਵੈਸੇ ਮੈਂ ਬਹੁਤ ਦਿਨਾਂ ਲਈ ਤਾਂ ਨਹੀਂ ਜਾਂਦੀ ਗੀ, ਜੇ ਮੈਂ ਜਾਂਦੀ ਵੀ ਹਾਂ ਤਾਂ ਗੁਰੂ ਘਰਾਂ ਨੂੰ ਜਾਂਦੇ ਹਾਂ ਅਸੀਂ, ਤੀਰਥ ਸਥਾਨਾਂ 'ਤੇ, ਠੀਕ ਹੈ, ਅਤੇ ਰਿਸ਼ਤੇਦਾਰਾਂ ਵਿੱਚ ਮੈਂ ਬਹੁਤੇ ਦਿਨਾਂ ਲਈ ਨਹੀਂ ਜਾਂਦੀ ਹੁੰਦੀ ਗੀ। ਅਤੇ ਜੇਕਰ ਮੈਨੂੰ ਜਾਣਾ ਵੀ ਪਵੇ, ਇੱਕ ਦੋ ਦਿਨ ਲਈ ਵੀ ਚਲੀ ਜਾਵਾਂ ਨਾ, ਤਾਂ ਵਾਹਿਗੁਰੂ ਜੀ ਮਨ ਭੜਕ ਜਾਂਦਾ, ਕਿਉਂਕਿ ਆਪਾਂ ਰਿਸ਼ਤੇਦਾਰਾਂ ਵਿੱਚ ਜਾਂਦੇ ਹਾਂ, ਉੱਥੇ ਹੋਰ ਗੱਲਾਂ ਬਾਤਾਂ, ਸਾਰਾ ਦਿਨ ਉੱਥੇ ਗੱਲਾਂ ਬਾਤਾਂ ਦੇ ਵਿੱਚ ਲੰਘ ਜਾਂਦਾ ਹੈਗਾ, ਇੱਧਰਲੀ ਗੱਲ ਕਰ ਲਈ, ਉੱਧਰਲੀ ਗੱਲ ਕਰ ਲਈ, ਤਾਂ ਗੁਰਬਾਣੀ ਨਾਲ ਮਨ ਨਹੀਂ ਜੁੜਦਾ। ਫਿਰ ਮਨ ਉਹ ਗੱਲਾਂ ਦੇ ਵਿੱਚ ਭੜਕ ਜਾਂਦਾ ਗਾ, ਉਹੀ ਗੱਲਾਂ ਵਾਰ-ਵਾਰ ਦਿਮਾਗ ਦੇ ਵਿੱਚ ਆਉਂਦੀਆਂ। ਤਾਂ ਫਿਰ ਮੈਨੂੰ ਆਪਣੇ ਆਪ ਨੂੰ ਰੂਟੀਨ ਦੇ ਲਿਆਉਣ ਦੇ ਵਿੱਚ ਨਾ ਮੈਨੂੰ 2 ਕੁ ਦਿਨ, 1-2 ਦਿਨ ਲੱਗ ਜਾਂਦੇ ਆ। ਅਤੇ ਉਸ ਤਰ੍ਹਾਂ ਵਾਹਿਗੁਰੂ ਜੀ ਮਨ ਵਾਰ ਵਾਰ ਭੜਕ ਜਾਂਦਾ ਗਾ, ਪਰ ਇਹਨੂੰ ਫਿਰ ਮੋੜ ਕੇ ਲਿਆਉਣਾ ਪੈਂਦਾ ਫਿਰ ਉੱਥੇ, ਠੀਕ ਹੈ। ਤਾਂ ਮੈਂ ਮਨ ਨੂੰ ਇਸ ਤਰ੍ਹਾਂ ਲਿਆਉਂਦੀ ਕਿ ਆ ਕੇ ਆਉਂਦੇ ਸਾਰ ਮੈਂ ਘਰ ਦੇ ਵਿੱਚ ਜਦੋਂ ਆ ਜਾਂਦੀ ਹਾਂ, ਮੈਂ ਐਵੇਂ ਮੈਂ ਕਹਾਂ ਵੀ ਆਉਂਦੇ ਸਾਰ ਤਾਂ ਮੇਰਾ ਮਨ ਗੁਰਬਾਣੀ ਪੜ੍ਹਨ ਦੇ ਵਿੱਚ ਤਾਂ ਨਹੀਂ ਲੱਗਦਾ ਗਾ, ਕਿਉਂਕਿ ਇੰਨੀਆਂ ਇੰਨੀਆਂ ਦੋ ਦੋ ਦਿਨ ਦੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ, ਦਿਮਾਗ 'ਤੇ ਉਹੀ ਉਹੀ ਚੜ੍ਹੀਆਂ ਰਹਿੰਦੀਆਂ ਨੇ। ਤਾਂ ਗੁਰਬਾਣੀ ਨਾਲ ਵੀ ਮੈਂ ਐਵੇਂ ਕਹਾਂ ਵੀ ਮੈਂ ਆਪਦੇ ਪਾਠ ਪੂਜਾ ਕਰਨ ਲੱਗ ਗਈ, ਉਵੇਂ ਮੇਰਾ ਮਨ ਨਹੀਂ ਲੱਗਦਾ ਗਾ। ਫਿਰ ਮੈਂ ਕੀ ਕਰਦੀ ਹਾਂ ਵੀ ਮੈਂ ਫਿਰ ਕੀਰਤਨ ਲਾ ਲੈਂਦੀ ਹਾਂ, ਕਥਾ ਲਾ ਲੈਂਦੀ ਹਾਂ ਅਤੇ ਫਿਰ ਕਥਾ ਨਾਲ ਹੌਲੀ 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 ਫਿਰ ਗੁਰਬਾਣੀ ਨਾਲ ਮਨ ਜੁੜ ਜਾਂਦਾ ਗਾ ਅਤੇ ਫਿਰ ਹੌਲੀ ਹੌਲੀ ਮਨ ਫਿਰ ਉੱਥੇ ਆ ਜਾਂਦਾ ਗਾ। ਤਾਂ ਵਾਹਿਗੁਰੂ ਜੀ, ਮਨ ਭੜਕਦਾ, ਬਹੁਤ ਵਾਰੀ ਭੜਕੂਗਾ ਇਹ, ਜ਼ਿੰਦਗੀ ਵਿੱਚ ਬਹੁਤ ਵਾਰੀ ਭੜਕੂਗਾ ਇਹ, ਅਤੇ ਪਰ ਇਹਨੂੰ ਤੁਸੀਂ ਮੋੜ ਮੋੜ ਕੇ ਲਿਆਉਣਾ। ਅਤੇ ਜੇਕਰ ਇਹ ਗੁਰਬਾਣੀ ਪੜ੍ਹਨ ਦੇ ਟਾਈਮ, ਕੀਰਤਨ ਕਰਨ ਦੇ ਟਾਈਮ ਇਹ ਭੜਕਦਾ, ਫਿਰ ਵੀ ਇਹਨੂੰ ਮੋੜ ਮੋੜ ਲਿਆਉਣਾ ਗਾ, ਠੀਕ ਹੈ। ਇਹਦੇ ਤੋਂ ਘਬਰਾ ਕੇ ਤੁਸੀਂ ਇਹ ਨਹੀਂ ਵੀ ਇਹਦੇ ਤੋਂ ਘਬਰਾ ਕੇ ਫਿਰ ਗੁਰਬਾਣੀ ਛੱਡ ਦੇਣੀ ਹੈ ਕਿ ਮੈਨੂੰ ਪਾਪ ਲੱਗੂਗਾ। ਪਾਪ ਵਾਹਿਗੁਰੂ ਜੀ ਨਹੀਂ ਲੱਗਦਾ ਹੁੰਦਾ ਗਾ। ਆਪਾਂ ਮਨ ਨੂੰ ਵਾਰ-ਵਾਰ ਲਾਹਨਤਾਂ ਪਾ ਕੇ ਲਿਆਉਂਦੇ ਨਾ, ਪਰਮਾਤਮਾ ਸਭ ਕੁਛ ਦੇਖਦਾ ਇਹ, ਠੀਕ ਹੈ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਨਾਲ ਇਸ ਤਰ੍ਹਾਂ ਵਧੀਆ ਤਰੀਕੇ ਨਾਲ ਆਪਾਂ ਜੁੜ ਸਕਦੇ ਹਾਂ ਅਤੇ ਮਨ ਨੂੰ ਆਪਾਂ ਆਪਣੇ ਕੰਟਰੋਲ ਦੇ ਵਿੱਚ ਰੱਖਣਾ। ਵਾਰ-ਵਾਰ ਇਹਨੇ ਬਾਹਰ ਜਾਣਾ ਹੈ, ਇਹਨੇ ਭੜਕਣਾ ਵੀ ਹੈ, ਸਾਰਾ ਕੁਛ ਇਹਨੇ ਕਰਨਾ, ਪਰ ਮਨ ਨੂੰ ਆਪਾਂ ਕੰਟਰੋਲ ਕਰਕੇ ਰੱਖਣਾ। ਜਿਵੇਂ ਵਾਹਿਗੁਰੂ ਜੀ ਮੈਂ ਤੁਹਾਨੂੰ ਦੱਸਾਂ ਹੈ ਨਾ, ਅਤੇ ਸੱਚੇ ਪਾਤਸ਼ਾਹ ਪਰਮਾਤਮਾ ਦੀ ਬਹੁਤ ਮੇਰੇ 'ਤੇ ਕਿਰਪਾ ਹੈ ਕਿ ਗੁਰੂ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਆ। ਅਤੇ ਜਿਵੇਂ ਵਾਹਿਗੁਰੂ ਜੀ ਮੇਰੀ ਹੁਣ ਛੋਟੀ ਏਜ ਹੀ ਹੈ, ਜਿਵੇਂ ਕਹਿ ਲਓ 35 ਕੁ ਸਾਲ ਹਜੇ, ਤਾਂ ਆਪ ਸਭ ਨੂੰ ਪਤਾ ਕਿ ਮੈਂ ਅੰਮ੍ਰਿਤ ਪਾਨ ਕੀਤਾ ਹੋਇਆ। ਤਾਂ ਵਾਹਿਗੁਰੂ ਜੀ ਜਦੋਂ ਕਿਤੇ ਬਾਹਰ ਵਿਆਹ ਸ਼ਾਦੀ ਜਾਈਦਾ ਨਾ, ਵਿਆਹ ਸ਼ਾਦੀ ਜਾਈਦਾ ਅਤੇ ਫਿਰ ਉੱਥੇ ਗੱਲਾਂ ਬਾਤਾਂ ਉਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ, ਠੀਕ ਹੈ। ਅਤੇ ਉੱਥੇ ਜਿਵੇਂ ਹਾਰ ਸ਼ਿੰਗਾਰ ਦੇਖੀਦੇ ਆ, ਤਾਂ ਮਨ ਕਈ ਵਾਰੀ ਐਂ ਭੜਕ ਜਾਂਦਾ ਗਾ ਕਿ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਦੋਂ ਆਪਾਂ ਅੰਮ੍ਰਿਤ ਪਾਨ ਕਰ ਲੈਣਾ ਫਿਰ ਆਪਾਂ ਸਾਦਾ ਰਹਿਣਾ ਹੁੰਦਾ ਹੈਗਾ। ਅਤੇ ਗੁਰੂ ਮਹਾਰਾਜ ਦੀ ਬਹੁਤ ਸੋਹਣੀ ਬਖਸ਼ਿਸ਼ ਹੋਈ ਹੈ ਕਿ ਇਸ ਉਮਰ ਦੇ ਵਿੱਚ ਪਰਮਾਤਮਾ ਨੇ ਸੰਭਾਲ ਲਿਆ। ਅਤੇ ਉੱਥੇ ਨਾ ਮਨ ਜਿਵੇਂ ਕਹਿ ਲਓ ਲੇਡੀਜ਼ ਦੇ ਹਾਰ ਸ਼ਿੰਗਾਰ ਦੇਖ ਕੇ ਬੜਾ ਮਨ ਭੜਕਦਾ ਗਾ, ਵੀ ਇੱਦਾਂ ਮਨ ਕਰਦਾ ਵੀ ਆਹ ਵੀ ਪਾ ਲਈਏ, ਉਹ ਵੀ ਪਾ ਲਈਏ, ਹੈ ਨਾ। ਫਿਰ ਨਾ ਮਨ ਕਈ ਵਾਰੀ ਐਂ ਮਨ ਕਹਿਣ ਲੱਗ ਜਾਂਦਾ ਆਪਾਂ ਬੇਸ਼ੱਕ ਨਾ ਵੀ ਚਾਹੀਏ ਨਾ, ਤੇ ਪਰ ਮਨ ਆਪਾਂ ਨੂੰ ਨਾ ਚਾਹੁਣ ਵਾਲੀਆਂ ਗੱਲਾਂ ਵੀ ਕਰਦਾ ਆਪਣੇ ਨਾਲ, ਤੇ ਫਿਰ ਮਨ ਕਹਿਣ ਲੱਗ ਜਾਂਦਾ ਹੈਗਾ ਵੀ ਬੜੀ ਛੋਟੀ ਉਮਰ ਦੇ ਵਿੱਚ ਅੰਮ੍ਰਿਤਪਾਨ ਕਰ ਲਿਆ, ਤੇ ਹਜੇ ਤਾਂ ਪਾਉਣ ਦੀ ਉਮਰ ਸੀ, ਹਜੇ ਤਾਂ ਆਪਾਂ ਆਹ ਪਾ ਸਕਦੇ ਸੀਗੇ। ਵੀ ਉਹ ਜਿਵੇਂ ਲੇਡੀਜ਼ ਕਿਸੇ ਨੂੰ ਦੇਖ ਲਿਆ, ਉਹ ਕਿੰਨੀ ਸੋਹਣੀ ਲੱਗਦੀ ਆ, ਆਹ ਪਾਇਆ ਉਹਨੇ, ਆਹ ਇੰਨਾ ਹਾਰ ਸ਼ਿੰਗਾਰ ਕੀਤਾ, ਮਤਲਬ।